ਏ ਵੀਰ ਜੀ ਪਤਾ ਲੱਗਾ ਵਾ ਸੋਲੇ ਦੀ ਲੁੱਟ ਹੋਈ ਆ ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਲਿਆ ਹਾਂ ਹਾਂ ਜੀ ਅਜੇ ਤਸਦੀਕ ਕਰ ਰਹੇ ਆ ਐਸਐਸਓ ਦਾ ਫੋਨ ਆਇਆ ਅਸੀਂ ਤੇ ਉਹੀ ਮਤਲਬ ਮੌਕਾ ਬੈਠਣ ਨੇ ਵੀ ਵੈਰੀਫਾਈ ਕਰਨ ਨੇ ਕਿ ਕਿੱਥੇ ਹੋਈ ਆ ਕਿੰਨੇ ਕਿਥੇ ਲੁੱਟ ਹੋਈ ਆ ਕੋਈ ਕੁਛ ਮਾੜਾ ਮੋੜਾ ਇਹ ਅਜੇ ਕਨਫਰਮ ਨਹੀਂ ਹੈ ਪਤਾ ਲੱਗੂ ਕਿ ਕਿਹੜੇ ਹੱਥਾਂ ਲੈ ਕੇ ਗਏ ਆ ਤੇ ਲੁੱਟ ਹੋਈ ਕਿਹੜੀ ਥਾਂ ਤੇ ਆ ਜੀ ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਇੱਕ ਜੀ ਅੱਛਾ ਬੀਕੇ ਸਕੂਲ ਸਿਰਫ ਕੈਮਰਾ ਵਗੈਰਾ ਸੀਸੀਟੀਵੀ ਦਾ ਰੈਕਲੋਂ ਢੰਗਾ ਲੈ ਜਾ ਰਹੇ ਸਰ ਵੇਖਾਂਗੇ ਜੀ ਜ਼ਰੂਰ ਉਹੀ ਵੇਖਣ ਦੇ ਅਸੀਂ ਏ ਵੀਰ ਜੀ ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ ਕਿਸ ਕਾਰੀਗਰ ਕੋਲੋਂ ਕੋਈ ਸੋਨਾ ਖੋ ਕੇ ਲੈ ਗਏ ਆ ਅਰੇ ਤਸਦੀਕ ਕਰ ਰਹੇ ਆ ਐਸਐਟੂ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੈਰੀਖਣ ਦੇ ਆ ਵੀ ਵੈਰੀਫਾਈ ਕਰਨ ਦੇ ਆ ਵੀ ਕਿੱਥੇ ਹੋਈ ਆ ਕਿੰਨੇ ਕੁ ਦੀ ਲੁੱਟ ਹੋਈ ਆ ਇਹ ਅਜੇ ਕਨਫਰਮ ਨਹੀਂ ਪਤਾ ਲੱਗੂ ਆ ਵੀ ਕਿਹੜੇ ਹੱਥਾਂ ਲੈ ਕੇ ਗਏ ਆ ਤੇ ਲੁੱਟ ਹੋਈ ਕਿਹੜੀ ਥਾਂ ਦੇ ਆ ਜੀ ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਗਏ ਅੱਛਾ ਬੀਕੇ ਸਕੂਲ ਤੇ ਕੋਈ ਕੈਮਰਾ ਵਗੈਰਾ ਸੀਸੀਟੀਵੀ ਦਾ ਰਿਕਾਰਡਿੰਗ ਵੀ ਝੰਗਾ ਲੈ ਜਾ ਰੇ ਸਰ ਵੇਖਾਂਗੇ ਜੀ ਜ਼ਰੂਰ ਉਹੀ ਵੇਖਣ ਦੇ ਆ ਅਸੀਂ ਤੇ ਕੋਸ਼ਿਸ਼ ਕਰ ਰਹੇ ਆ ਕਿੰਨੇ ਕੁ ਟਾਈਮ ਸੀ ਵੀਰ ਜੀ ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ ਅਜੇ ਤਸਦੀਕ ਕਰ ਰਹੇ ਆ ਐਸਐਟੂ ਸਾਡਾ ਫੋਨ ਆਇਆ ਅਸੀਂ ਤੇ ਉਹੀ ਮਤਲਬ ਮੌਕਾ ਵੈਰੀਖਣ ਦੇ ਆ ਵੀ ਵੈਰੀਫਾਈ ਕਰਨ ਦੇ ਆ ਵੀ ਕਿੱਥੇ ਹੋਈ ਆ ਕਿੰਨੇ ਕੁ ਦੀ ਲੁੱਟ ਹੋਈ ਆ ਕੋਈ ਕੁਛ ਮਾੜਾ ਮੋੜਾ ਇਹ ਅਜੇ ਕਨਫਰਮ ਨਹੀਂ ਪਤਾ ਲੱਗੂ ਆ ਵੀ ਕਿਹੜੇ ਹੱਥਾਂ ਲੈ ਕੇ ਗਏ ਆ ਤੇ ਲੁੱਟ ਹੋਈ ਕਿਹੜੀ ਥਾਂ ਤੇ ਜੀ ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਗਏ ਅੱਛਾ ਬੀਕੇ ਸਕੂਲ ਸਿਰਫ ਕੈਮਰਾ ਵਗੈਰਾ ਸੀ ਸੀਡੀ ਵੀ ਤਾਂ ਰੈਕਲੋਗ ਵੀ ਝੰਗਾ ਲੈ ਜਾ ਰਹੇ ਸਰ ਵੇਖਾਂਗੇ ਜੀ ਜ਼ਰੂਰ ਉਹੀ ਵੇਖਣ ਦੇ ਆ ਅਸੀਂ ਤੇ ਏ ਵੀਰ ਜੀ ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ ਕਿਸ ਕਾਰੀਗਰ ਕੋਲੋਂ ਕੋ ਸੋਨਾ ਖੋ ਕੇ ਲੈ ਗਏ ਆ ਅਜੇ ਤਸਦੀਕ ਕਰ ਰਹੇ ਆ ਐਸਐਸਓ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੈਰੀਫਾਈ ਕਰਨ ਦੇ ਆ ਵੀ ਕਿੱਥੇ ਹੋਈ ਆ ਕਿੰਨੇ ਕੁ ਦੀ ਲੁੱਟ ਹੋਈ ਆ ਕੋਈ ਕੁਛ ਮਾਰਾ ਮੋੜਾ ਇਹ ਅਜੇ ਕਨਫਰਮ ਨਹੀਂ ਹੈ ਪਤਾ ਲੱਗੂ ਵੀ ਕਿਹੜੇ ਹਸਤਾ ਲੈ ਕੇ ਗਏ ਆ ਤੇ ਲੁੱਟ ਹੋਈ ਕਿਹੜੀ ਥਾਂ ਤੇ ਆ ਜੀ ਤੇ ਬੀਕੇ ਸਕੂਲ ਦੇ ਲਾਗੇ ਦੱਸਦੇ ਇੱਕ ਜੀ ਅੱਛਾ ਬੀਕੇ ਸਕੂਲ ਸਰ ਉਹ ਕੈਮਰਾ ਵਗੈਰਾ ਸੀਸੀਟੀਵੀ ਦਾ ਰਿਕਾਰਡਿੰਗ ਵੀ ਢੰਗਾ ਲੈ ਜਾ ਰੇ ਸਰ ਵੇਖਾਂਗੇ ਜੀ ਜ਼ਰੂਰ ਉਹੀ ਵੇਖਣ ਦੇ ਆ ਅਸੀਂ ਤੇ ਕੋਸ਼ਿਸ਼ ਕਰ ਰਹੇ ਆ ਕਿੰਨੇ ਕੁ ਦਾ ਟ ਤੇ ਵੀਰ ਜੀ ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ ਕਿਸੇ ਕਾਰੀਗਰ ਕੋਲੋਂ ਕੋ ਸੋਨਾ ਖੋ ਕੇ ਲੈ ਗਏ ਆ ਅਜੇ ਤਸਦੀਕ ਕਰ ਰਹੇ ਆ ਐਸਐਚ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਦੇ ਆ ਵੈਰੀਫਾਈ ਕਰਨ ਦੇ ਆ ਵੀ ਕਿੱਥੇ ਹੋਈ ਆ ਕਿੰਨੇ ਕਿ ਦੀ ਲੁੱਟ ਹੋਈ ਆਈ ਕੋਈ ਕੁਝ ਮਾੜਾ ਮੋਟਾ ਇਹ ਅਜੇ ਕਨਫਰਮ ਨਹੀਂ ਹੈ ਪਤਾ ਲੱਗੂਗਾ ਕਿ ਕਿਹੜੇ ਹਸਤਾਲ ਲੈ ਕੇ ਗਏ ਆ ਤੇ ਲੁੱਟ ਹੋਈ ਕਿਹੜੀ ਥਾਂ ਦੇ ਆਈ ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ ਅੱਛਾ ਬੀਕੇ ਸਕੂਲ ਤੇ ਉਹ ਕੈਮਰਾ ਵਗੈਰਾ ਸੀਸੀਟੀਵੀ ਦਾ ਰੋਲ ਵੀ ਸੰਗਾ ਲਿਆ ਜਾ ਰਿਹਾ ਸਰ ਵੇਖਾਂਗੇ ਜੀ ਜ਼ਰੂਰ ਉਹੀ ਵੇਖਣ ਦੇ ਆ ਇਹਦੇ ਕੋਸ਼ਿਸ਼ ਕਰਨ ਦੇ ਆ ਕਿੰਨੇ ਕੋਈ ਟਾਈਮ ਸੀ ਸਰ ਕੁਝ ਪਤਾ ਲੱਗੇ ਕੋਈ ਟਾਈਮ ਕੋਈ 6:30 ਦੇ ਕਰੀਬ ਦੱਸਣ ਦੇ